ਜਿਹੜਾ ਗੁਰੂ ਆ, ਬ੍ਰਹਸਪਤੀ, ਇਹ ਗ੍ਰਹਿ ਵੀ ਆ।
ਹਾਂਜੀ। ਹਾਂਜੀ। ਹਾਂਜੀ।
ਗਿਆਨ ਦਾ ਸਾਗਰ, ਨੌਕਰੀ ਪੇਸ਼ਾ, ਤੇਰਾ ਜੀਵਨ ਇਹਨੇ ਚਲਾਉਣਾ।
ਠੀਕ ਹੈ ਜੀ।
ਤੇ ਉਹਦੇ ਨਾਲ ਜਦੋਂ ਆਪਣਾ ਕਰਮ ਗਲਤ ਹੋ ਜਾਂਦਾ, ਮੰਨ ਲਾ ਆਪਾਂ ਮੈਂ ਅਗਲੇ ਸੋਚਦਾ ਵੀ ਇਹ ਤੇ ਇਹ ਬੰਦਾ ਮੇਰੇ ਲਈ ਹਾਨੀਕਾਰਕ ਹੈ, ਇਹਨੂੰ ਮਾਰ ਦੇਵਾਂ।
ਹਾਂਜੀ। ਹਾਂਜੀ। ਹਾਂਜੀ।
ਉਸ ਕਰਕੇ ਫਿਰ ਗਲਤ ਸੋਚ ਲੈ ਕੇ ਨਾ, ਫਿਰ ਉਹ ਗ੍ਰਹਿ ਕਹਿੰਦੇ ਵੀ ਇਹ ਕੰਮ ਕਰੂਗਾ।
ਹਾਂਜੀ। ਠੀਕ ਹੈ ਜੀ।
ਪਹਿਲਾਂ ਹੀ ਉਹਨੂੰ ਐਜਾ ਚੰਡਾਲ ਬਾਬਾ, ਚੰਡਾਲ ਨੂੰ ਪਤਾ ਕਿਹਨੂੰ ਕਹਿੰਦੇ ਨੇ?
ਹਾਂਜੀ ਹਾਂਜੀ, ਕ੍ਰੋਧ ਹੋਵੇ ਜੀ ਜਦੋਂ ਬਹੁਤ।
ਹਾਂ, ਉਹ ਬੰਦੇ ਦਾ ਰਾਹੂ ਨੇ ਛੱਟ ਲੈਣਾ ਉਹਨੂੰ।
ਹਾਂਜੀ। ਠੀਕ ਹੈ ਜੀ।
ਗੁਰੂ ਨੇ ਤਾਂ ਦੇਖਣਾ ਹੀ ਆ ਵੀ ਇਹ ਮਾੜਾ ਕੰਮ ਕਰਕੇ ਆਇਆ, ਇਹਨੂੰ ਕੀ ਦੇਵਾਂ।
ਹਾਂਜੀ।
ਗੁਰੂ ਨੂੰ ਤਾਂ ਗਿਆਨ ਹੁੰਦਾ ਕਿ ਨਾ ਸ੍ਰਿਸ਼ਟੀ ਦਾ, ਆਪਣੇ ਆਪ ਦਾ, ਤਾਂ ਉਹ ਗੁਰੂ ਆ।
ਹਾਂਜੀ। ਹਾਂ ਹਾਂਜੀ। ਠੀਕ ਹੈ ਜੀ।
ਜਿਵੇਂ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਗੁਰੂ ਬਣ ਕੇ ਦਿਖਾਇਆ ਉਹਨਾਂ ਨੇ।
ਹਾਂਜੀ।